ਉਹ ਸੰਦੀਪ।
ਹਾਂ ਬਾਈ।
ਉਹ ਅੱਜ ਦੇਖ ਮੌਸਮ ਵੀ ਘੈਂਟ ਹੈਗਾ, ਠੰਡਾ ਠੰਡਾ ਮੌਸਮ ਹੈ ਤੇ ਅੱਜ ਆਪਾਂ ਪੈਗ ਲਾ ਕੇ ਆਈਏ।
ਹੂੰ। ਤੂੰ ਦਾਰੂ ਪੀਣਾ ਓਏ?
ਲੈ, ਪੀਣ ਵਾਸਤੇ ਹੀ ਬਣੀ ਹੈ।
ਆਹ ਕੰਮ ਨਾ ਕਰਿਆ ਕਰ ਵੀਰੇ, ਮੇਰੇ ਨਾਲ ਰਹਿਣਾ ਨਾ ਤੂੰ, ਦਾਰੂ ਕੰਨੀ ਨਾ ਤੂੰ ਝਾਕਿਆ ਵੀ ਨਾ ਕਰ।
ਕਿਉਂ? ਹਾਂ। ਅੱਛਾ, ਕਿਉਂ?
ਹੋਰ ਹੁਣ ਤੈਨੂੰ ਪਤਾ ਕਿੰਨੀ ਮਾੜੀ ਆ ਉਹ।
ਉਹ ਯਾਰ ਮੇਰੀ ਗੱਲ ਸੁਣ, ਚੱਲ ਮਾੜੀ ਆ ਕੁਛ ਮਰਜ਼ੀ ਐ, ਉਹ ਪਤਾ ਕੀ ਐ, ਜਦੋਂ ਬੰਦਾ ਦੋ ਪੈਗ ਲਾ ਲੈਂਦਾ ਨਾ, ਉਹ ਫਿਰ ਲਹਿਰ ਹੀ ਹੋਰ ਹੁੰਦੀ ਐ ਯਾਰ।
ਉਹ ਨਾ ਨਾ ਬਾਈ, ਜੇ ਤਾਂ ਮੇਰੇ ਨਾਲ ਰਹਿਣਾ ਦੇਖ, ਫੇਰ ਤਾਂ ਤੂੰ ਦਾਰੂ ਨੂੰ ਹੱਥ ਵੀ ਨਾ ਲਾਇਆ ਕਰ।
ਹੂੰ।
ਮੈਂ ਹੁਣ ਦੇਖ ਲੈ, ਮੈਂ ਠੇਕੇ ਕੰਨੀ ਕਦੇ ਮੂੰਹ ਵੀ ਨਹੀਂ ਕਰਿਆ।
ਅੱਛਾ, ਜਮੀ ਨਹੀਂ ਲਾਉਂਦਾ ਤੂੰ?
ਹੋਰ ਹੁਣ ਨਾ, ਜਮੀ ਨਹੀਂ ਲਾਉਂਦਾ।
ਹੂੰ, ਚੱਲ ਛੱਡ ਯਾਰ, ਕੋਈ ਗੱਲ ਨਹੀਂ, ਚੱਲ ਆਪਾਂ ਨਹੀਂ ਪੀਂਦੇ। ਮੇਰੀ ਗੱਲ ਸੁਣ, ਰਾਤ ਮੈਨੂੰ ਜ਼ਰੂਰੀ ਕੰਮ ਸੀਗਾ, ਤੈਨੂੰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਕਿਉਂ ਨਹੀਂ ਚੱਕਿਆ ਤੂੰ?
ਹਾਂ। ਰਾਤ?
ਹਾਂ।
ਓਏ ਰਾਤ ਮੈਂ ਥੋੜਾ ਥੱਕ ਗਿਆ ਸੀ ਜ਼ਿਆਦੇ, ਮੈਂ ਵਧੀਆ ਲਾ ਕੇ ਸੌਂ ਗਿਆ।
ਅੱਛਾ।